ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਸਾਰੇ ਗੁਰਦੁਆਰਾ ਦੁੱਖ ਭੰਜਨ ਸਾਹਿਬ ਬਦਨਪੁਰ ਸਮਾਣੇ ਵਿਖੇ ਪਹੁੰਚੇ ਹੋ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਆਪ ਜੀ ਨੂੰ ਪਤਾ ਹੈ ਕਾਫੀ ਲੰਮਾ ਸਮਾਗਮ ਚੱਲ ਰਿਹਾ ਹੈ, ਜਿਨ੍ਹਾਂ ਦੇ ਵਿੱਚ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤੇ ਉੱਨੀ ਦੇ ਰਾਤਰੀ ਦੇ ਦੀਵਾਨ ਸਨ। ਅੱਜ ਉੱਨੀ ਤਰੀਕ ਨੂੰ ਰਾਤ ਦਾ ਆਖਰੀ ਦੀਵਾਨ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚ ਰਹੀਆਂ ਨੇ। ਸਾਰਾ ਬਦਨਪੁਰ ਡੇਰੇ, ਮਹਿਮੂਦਪੁਰ ਦੀ ਸੰਗਤ, ਕਮਾਸਪੁਰ ਦੀ, ਮਲਕਪੁਰ ਦੀ ਅਤੇ ਹੋਰ ਵੀ ਜਿੱਥੇ ਜਿੱਥੇ ਮੇਰੇ ਵੀਰ ਨਾਨਕ ਨਾਮ ਲੇਵਾ ਨੇ, ਸਾਰੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਇਹ ਬਹੁਤ ਵੱਡਾ ਸਮਾਗਮ ਸੀਗਾ, ਜਿਸ ਵਿੱਚ ਮੇਰੇ ਨੌਜਵਾਨ ਵੀਰਾਂ ਨੇ, ਮਾਤਾਵਾਂ ਨੇ, ਬੀਬੀਆਂ ਭੈਣਾਂ ਨੇ ਬੜੀ ਸੇਵਾ ਨਿਭਾਈ ਹੈ। ਜਿੱਥੇ ਆਪ ਸੇਵਾ ਕਰ ਰਹੇ ਨੇ, ਉੱਥੇ ਨਾਲ ਨਾਲ ਟਰੈਕਟਰਾਂ ਦੀ, ਟਰੈਲੀਆਂ ਦੀ, ਜਲ ਦੀ, ਲੰਗਰਾਂ ਦੀ ਸੇਵਾ ਦਿਨ ਰਾਤ ਸਾਰੇ ਸਿੰਘਾਂ ਨੇ ਇੱਕ ਕੀਤਾ ਹੈ। ਸਭ ਦਾ ਹੀ ਧੰਨਵਾਦ ਹੈ। ਸੋ ਜੀ ਆਇਆਂ ਨੂੰ ਆਖਦੇ ਹਾਂ, ਗੁਰੂ ਕੇ ਲੰਗਰ ਨਵੇਂ ਤਿਆਰ ਹੋਏ ਨੇ, ਉਹਨਾਂ ਲੰਗਰਾਂ ਦੇ ਵਿੱਚ ਵੀ ਹਲਵਾਈ ਸੇਵਾਦਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੰਗਤ ਵਾਸਤੇ ਗੁਰੂ ਕੇ ਪਕਵਾਨ ਬਣਦੇ ਪਏ ਨੇ। ਸੋ ਸਾਡੇ ਨਾਲ ਪੋਲੋ ਮਾਜਰੇ ਵਾਲੇ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ ਲੋਹਰਾ ਸਾਹਿਬ ਤੋਂ, ਸਾਡੇ ਨਗਰ ਦੇ ਸਰਦਾਰ ਚਮਨ ਸਿੰਘ ਜੀ, ਉਹ ਵੀ ਪਹੁੰਚੇ ਹਨ। ਜੀ ਆਇਆਂ ਆਖਦੇ ਹਾਂ। ਗੁਰਸਾਹਿਬ ਟੀਵੀ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਜਿੰਨੀ ਵੀ ਅੰਦਰ ਸੰਗਤ ਹੈ, ਆਪ ਜੀ ਇਹਨਾਂ ਨੂੰ ਵੀ ਇੱਕ ਵਾਰੀ ਲੈ ਲਓ ਜੀ ਸਕਰੀਨਸ਼ਾਟ ਦੇ ਵਿੱਚ। ਸਭ ਦਾ ਹੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।